ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦਾ ਮਾਮਲਾ ਬਹੁਤ ਗੰਭੀਰ ਹੈ। ਮੁੱਦੇ ਸਾਡੇ ਕੋਲ ਨੇ, ਸਬੂਤ ਵੀ ਨੇ, ਦਲੀਲਾਂ ਵੀ ਨੇ, ਅਪੀਲਾਂ ਵੀ ਨੇ ਅਤੇ ਠੋਸ ਸਬੂਤ ਅਸੀਂ ਅਦਾਲਤ ਵਿੱਚ ਪੇਸ਼ ਜਿਹੜੇ ਜਲਦੀ ਕਰ ਦਿਆਂਗੇ। ਹਾਲਾਂਕਿ ਬੇਬੁਨਿਆਦ ਦੀ ਗੱਲ ਕਹੀ ਜਾ ਰਹੀ ਹੈ Bikram Majithia ਵੱਲੋਂ, Bikram Majithia ਦੀ ਧਰਮ ਪਤਨੀ ਗਨੀਮ ਕੌਰ ਮਜੀਠੀਆ ਅਤੇ ਜਿਹੜੇ ਵਕੀਲ ਪੈਰਵੀ ਕਰ ਰਹੇ ਨੇ Bikram Majithia ਦੇ ਹੱਕ ਵਿੱਚ, ਵਾਰ-ਵਾਰ ਉਹਨਾਂ ਵੱਲੋਂ ਦਲੀਲਾਂ ਤੇ ਅਪੀਲਾਂ ਦਿੱਤੀਆਂ ਜਾ ਰਹੀਆਂ ਨੇ ਕਿ ਕੁਝ ਵੀ ਨਹੀਂ ਹੋਣਾ, Bikram Majithia ਨੂੰ ਰੰਜਿਸ਼ ਦੇ ਤਹਿਤ ਗ੍ਰਿਫਤਾਰ ਕਰਵਾਇਆ ਗਿਆ, ਬਣਦੀ ਕਾਰਵਾਈ ਕੀਤੀ ਗਈ। ਹਾਲਾਂਕਿ ਜੋ ਕੁਝ ਕੱਲ੍ਹ ਹੋਇਆ, ਉਸ ਨੂੰ ਲੈ ਕੇ ਫਿਰ ਇੱਕ ਵਾਰ ਇੰਜ ਲੱਗ ਰਿਹਾ ਹੈ ਕਿ Bikram Majithia ਜਿਹੜੇ ਨੇ ਕਸੂਤੇ ਫਸ ਗਏ ਨੇ, ਕਿਉਂਕਿ ਜ਼ਮਾਨਤ ਵਾਸਤੇ ਉਹਨੇ ਸੈਸ਼ਨ ਕੋਰਟ ਤੋਂ ਇਲਾਵਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੋਈ ਹੈ ਕਿ ਮੈਨੂੰ ਜ਼ਮਾਨਤ ਮਿਲੇ, ਮੇਰੇ ਉੱਤੇ ਝੂਠੇ ਕੇਸ ਪਾਏ ਜਾ ਰਹੇ ਨੇ, ਮੈਨੂੰ ਬਿਨਾਂ ਮਤਲਬ ਤੋਂ ਫਸਾਇਆ ਜਾ ਰਿਹਾ ਹੈ। ਪਹਿਲਾਂ ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕਲੀਨ ਚਿੱਟ ਮਿਲੀ ਐਨਡੀਪੀਐਸ ਦੇ ਪਰਚੇ ਨੂੰ ਲੈ ਕੇ, ਯਾਨੀ ਕਿ ਡਰੱਗ ਤਸਕਰੀ ਨੂੰ ਲੈ ਕੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਕਲੀਨ ਚਿੱਟ ਮਿਲੀ ਸੁਪਰੀਮ ਕੋਰਟ ਵੱਲੋਂ। ਲੇਕਿਨ ਕਾਨੂੰਨ ਦੀਆਂ ਧੱਜੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਸ ਦੇ ਵਕੀਲਾਂ ਅਤੇ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਵੱਲੋਂ ਉਡਾਈਆਂ ਜਾ ਰਹੀਆਂ ਨੇ। ਵਾਰ-ਵਾਰ ਕਿਹਾ ਜਾ ਰਿਹਾ ਹੈ ਨਿਰਦੋਸ਼ ਹਾਂ, ਬੇਕਸੂਰ ਹਾਂ। ਲੇਕਿਨ ਕੱਲ੍ਹ ਜਿਸ ਤਰ੍ਹਾਂ ਸਿਮ ਦਾ ਰੌਲਾ ਪਿਆ ਕਿ 2021 ਤੋਂ ਲੈ ਕੇ 2024 ਤੱਕ ਜਸਮੀਤ ਨਾਮ ਦੇ ਵਿਅਕਤੀ ਦੀ ਸਿਮ Bikram Majithia ਕੋਲ ਕਿਵੇਂ ਪਹੁੰਚ ਗਈ, Bikram Majithia ਨੇ ਉਸ ਸਿਮ ਨੂੰ ਕਿਉਂ ਵਰਤਿਆ? ਕਿਉਂਕਿ ਜਦੋਂ ਗ੍ਰਿਫਤਾਰੀ ਹੋਈ Bikram Majithia ਦੀ, ਉਸ ਦਿਨ ਤੋਂ ਜਸਮੀਤ ਜਿਹੜੇ ਪੰਜਾਬ ਤੋਂ ਗਾਇਬ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਉਹ ਜਿਹੜੇ ਕੈਨੇਡਾ ਚਲੇ ਗਏ ਨੇ। ਇਹਦੇ ਵਿੱਚ ਉਹਨਾਂ ਨੇ ਸਾਰੇ ਸਬੂਤ ਵੀ ਦਿੱਤੇ ਨੇ ਕਿ ਸਾਡਾ ਜਿਹੜਾ ਲੜਕਾ ਹੈ ਜਸਮੀਤ ਸਿੰਘ, ਉਹ ਕੈਨੇਡਾ ਗਿਆ ਚਲਾ, ਲੇਕਿਨ ਉਹ ਸਿਮ Bikram Majithia ਦੇ ਕੋਲ ਆਈ ਕਿਵੇਂ? ਇਸ ਨੂੰ ਲੈ ਕੇ ਵੀ ਅੱਜ ਉਹ ਸਬੂਤ ਜਿਹੜੇ ਪੇਸ਼ ਕੀਤੇ ਜਾ ਸਕਦੇ ਨੇ, ਕਿਉਂਕਿ ਅੱਜ ਸੁਣਵਾਈ ਹੈ, ਸੁਣਵਾਈ ਹੈ Bikram Majithia ਦੇ ਕੇਸ ਤੇ। ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ Bikram Majithia ਦੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਅੱਜ ਮੋਹਾਲੀ ਅਦਾਲਤ ਵਿੱਚ ਪਟੀਸ਼ਨ ਤੇ ਸੁਣਵਾਈ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਦੀ ਜੇਲ੍ਹ ਬੈਰਕ ਬਦਲਣ ਦੀ ਪਟੀਸ਼ਨ ਤੇ ਵੀ ਸੁਣਵਾਈ ਹੋਵੇਗੀ, ਇਸ ਲਈ ਏਡੀਜੀਪੀ ਜੇਲ੍ਹ ਵੱਲੋਂ ਅਦਾਲਤ ਵਿੱਚ ਰਿਪੋਰਟ ਦਾਇਰ ਕੀਤੀ ਜਾਵੇਗੀ। ਮਜੀਠੀਆ ਇਸ ਵੇਲੇ 2 ਅਗਸਤ ਤੱਕ ਨਿਆਂਇਕ ਹਿਰਾਸਤ ਵਿੱਚ ਹਨ। ਅਗਸਤ ਗ੍ਰਿਫਤਾਰੀ ਨੂੰ ਇੱਕ ਮਹੀਨਾ ਯਾਨੀ ਕਿ ਲਗਭਗ ਪੂਰਾ ਹੋਣ ਵਾਲਾ ਹੈ। ਸਰਕਾਰ ਦਾ ਦਾਅਵਾ ਹੈ ਕਿ ਮਾਮਲਾ ਬਹੁਤ ਮਜ਼ਬੂਤ ਹੈ, ਜਦੋਂ ਕਿ ਮਜੀਠੀਆ ਦੇ ਵਕੀਲ ਇਸ ਨੂੰ ਬੇਬੁਨਿਆਦ ਕਰਾਰ ਦੇ ਰਹੇ ਹਨ। ਉਹਨਾਂ ਦਾ ਦੋਸ਼ ਹੈ ਕਿ ਸਰਕਾਰ ਮੀਡੀਆ ਵਿੱਚ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਅਦਾਲਤਾਂ ਵਿੱਚ ਉਸ ਦੇ ਵਕੀਲ ਪਿੱਛੇ ਹਟ ਜਾਂਦੇ ਨੇ। ਦੋ ਪਟੀਸ਼ਨਾਂ ਤੇ ਸੁਣਵਾਈ ਹੋਵੇਗੀ ਅੱਜ ਅਦਾਲਤ ਵਿੱਚ। ਮਜੀਠੀਆ ਇੱਕ ਤਾਂ ਬੈਰਕ ਬਦਲਣ ਦੀ ਹੈ ਕਿ ਵਾਰ-ਵਾਰ Bikram Majithia ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਬੈਰਕ ਵੱਖਰੀ ਦਿੱਤੀ ਜਾਵੇ, ਕਿਉਂਕਿ ਮੈਂ ਦੂਜੇ ਕੈਦੀਆਂ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ ਹਾਂ, ਕਿਉਂਕਿ ਮੈਂ ਮੰਤਰੀ ਰਿਹਾ ਹਾਂ, ਵਿਧਾਇਕ ਰਿਹਾ ਹਾਂ। ਦੂਸਰੇ ਪਾਸੇ ਨਾਭਾ ਦੀ ਜੇਲ੍ਹ ਦੇ ਵਿੱਚ ਗੈਂਗਸਟਰ ਨੇ, ਅਪਰਾਧੀ ਨੇ, ਬੜੇ ਵੱਡੇ ਵੱਡੇ ਕ੍ਰਿਮੀਨਲ ਨੇ। ਇਸ ਕਰਕੇ Bikram Majithia ਉਹਨਾਂ ਤੋਂ ਘਬਰਾਏ ਹੋਏ ਨੇ, ਡਰੇ ਹੋਏ ਨੇ ਕਿ ਮੈਨੂੰ ਉਹੀ ਸਹੂਲਤ ਦਿੱਤੀ ਜਾਵੇ ਜਿਹੜੀ ਵਿਧਾਇਕਾਂ ਅਤੇ ਮੰਤਰੀਆਂ ਨੂੰ ਦਿੱਤੀ ਜਾਂਦੀ ਹੈ। ਜ਼ਮਾਨਤ ਲਈ ਵੀ ਹੈ, ਦੂਸਰਾ ਮਾਮਲਾ ਹੈ ਜ਼ਮਾਨਤ ਲਈ। ਮਜੀਠੀਆ ਦੀ ਜ਼ਮਾਨਤ ਤੇ ਵੀ ਅੱਜ ਸੁਣਵਾਈ ਹੋਵੇਗੀ। ਇਸ ਸੰਬੰਧੀ ਪੰਜਾਬ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਅਤੇ ਸਰਕਾਰ ਨੂੰ ਇਸ ਤੇ ਆਪਣਾ ਪੱਖ ਪੇਸ਼ ਕਰਨਾ ਹੋਵੇਗਾ। ਮਜੀਠੀਆ ਤੇ ਉਹਨਾਂ ਦੇ ਵਕੀਲਾਂ ਦੀ ਅੱਜ ਤੋਂ ਵੱਡੀਆਂ ਉਮੀਦਾਂ ਹਨ, ਜਦਕਿ ਵਿਜੀਲੈਂਸ ਵੀ ਆਪਣੇ ਪੱਖ ਤੋਂ ਮਜ਼ਬੂਤ ਕਰਨ ਲਈ ਤਿਆਰ ਹੈ। ਯਾਨੀ ਕਿ ਅੱਜ ਫਿਰ ਬਹਿਸਬਾਜ਼ੀ ਹੋਵੇਗੀ, ਕੌਣ ਸਹੀ ਹੈ, ਕੌਣ ਗਲਤ ਹੈ। ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਕੱਲ੍ਹ ਸਿਮ ਦਾ ਖੁਲਾਸਾ ਹੋਇਆ ਕਿ ਜਸਮੀਤ ਨਾਮ ਦੇ ਵਿਅਕਤੀ ਦੀ ਸਿਮ Bikram Majithia ਨੇ 2021 ਤੋਂ 2024 ਤੱਕ ਕਿਉਂ ਯੂਜ਼ ਕੀਤੀ, ਕਿਉਂ ਵਰਤੀ, ਉਸ ਤੋਂ WhatsApp ਕਾਲਾਂ ਵੀ ਕੀਤੀਆਂ ਗਈਆਂ, ਫੋਨ ਕਾਲ ਵੀ ਕੀਤੇ ਗਏ। ਉਸ ਨੂੰ ਲੈ ਕੇ ਇਹ ਵੀ ਪੱਖ ਜਿਹੜੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਅੱਜ ਰੱਖੇ ਜਾ ਸਕਦੇ ਨੇ। ਇਸ ਨੂੰ ਲੈ ਕੇ ਅੱਜ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਝਟਕਾ ਲੱਗ ਸਕਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਵੱਡੇ ਬੁੱਧੀਜੀਵੀ ਅਤੇ ਵਕੀਲਾਂ ਵੱਲੋਂ, ਜਿਹੜੇ ਲੋਕ ਇਹਨਾਂ ਮਾਮਲਿਆਂ ਦੀ ਇਨਵੈਸਟੀਗੇਸ਼ਨ ਕਰਦੇ ਨੇ, ਉਹ ਕਹਿੰਦੇ ਨੇ ਕਿ ਸੈਸ਼ਨ ਕੋਰਟ ਦੇ ਵਿੱਚ Bikram Majithia ਨੂੰ ਜ਼ਮਾਨਤ ਮਿਲਣੀ ਬੜੀ ਔਖੀ ਹੈ। ਹੋ ਸਕਦਾ ਹੈ ਕਿ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਜਿਹੜਾ 2 ਦਸੰਬਰ ਨੂੰ, 2 ਅਗਸਤ ਨੂੰ ਪੇਸ਼ ਕੀਤਾ ਜਾਣਾ ਹੈ, ਹੋ ਸਕਦਾ ਹੈ ਕਿ ਉੱਥੇ ਜ਼ਮਾਨਤ ਮਿਲੇ, ਪਰ ਇੱਥੋਂ ਸੈਸ਼ਨ ਅਦਾਲਤ ਦੇ ਵਿੱਚੋਂ Bikram Majithia ਨੂੰ ਜ਼ਮਾਨਤ ਮਿਲਣਾ ਬਹੁਤ ਜ਼ਿਆਦਾ ਹੀ ਔਖਾ ਹੈ। ਧੰਨਵਾਦ।